ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ, ਸਤਿਗੁਰ ਆਇਆ ਮੈਨੂੰ।
ਇਹ ਆ ਜੀ ਬਾਬੇ ਤਕੀਏ ਦੀ ਜਗ੍ਹਾ, ਗੁਰਦਾਸਪੁਰ ਜ਼ਿਲ੍ਹਾ ਤੇ ਪਿੰਡ ਭਿਟੇਵੱਡ, ਜੋ ਕਿ ਸੰਗਰਾਂਦ ਤੋਂ ਅਗਲੇ ਦਿਨ ਇੱਥੇ ਹਰ ਸਾਲ ਲੰਗਰ ਲਾਇਆ ਜਾਂਦਾ ਤੇ ਦੂਰੋਂ ਦੂਰੋਂ ਸੰਗਤ ਆਉਂਦੀ ਆ। ਤੇ ਆ ਜੀ ਬਾਬੇ ਦੀ ਜਗ੍ਹਾ ਤੇ ਵੀਰ ਢੋਲ ਵਾਲਾ ਸੀ, ਇੱਥੇ ਲੰਗਰ ਦੀ ਤਿਆਰੀ ਆ, ਆਹ ਚਾਹ ਰੱਖੀ ਆ ਤੇ ਆਹ ਛੋਟੀ ਲੋਅ ਆ। ਇੱਧਰ ਬਾਬਾ ਜੀ ਦਾ ਕਮਰੇ ਦੇ ਵਿੱਚ ਜੋ ਭਾਂਡਿਆਂ ਦਾ ਸਮਾਨ, ਆਟੇ ਦਾ, ਉਹ ਰੱਖਿਆ ਵਾ। ਤੇ ਜਲੇਬ ਨਿਕਲਣੇ ਚਾਲੂ ਹੋ ਗਿਆ, ਉਹ ਤੁਹਾਨੂੰ ਜਲੇਬ ਵੀ ਵਿਖਾ ਦਿੰਦੇ ਆ। ਆਹ ਵੇਖੋ ਜਲੇਬ, ਇਹ ਵੀ ਨਿਕਲਣੇ ਚਾਲੂ ਹੋਏ ਆ। ਤੇ ਹਰ ਸਾਲ ਹੀ ਬਹੁਤ ਵਧੀਆ ਲੰਗਰ ਇੱਥੇ ਲਾਉਂਦੇ ਆ ਤੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ ਜੀ। ਤੇ ਜੋ ਵੀ ਸੁੱਖਣਾ ਸੁੱਖਦੇ ਆ, ਉਹ ਮਹਾਰਾਜ ਪੂਰੀਆਂ ਕਰਦਾ ਵਾ ਜੀ। ਤੇ
ਬਾਬਾ ਜੀ ਅਰਦਾਸ, ਬਾਬਾ ਜੀ ਦੇ ਨਾਮ ਦੀ ਅਰਦਾਸ, ਸਾਰੇ ਪਰਿਵਾਰ ਦੇ।
ਕਿੱਥੇ ਰਹਿ ਗਈ ਫੇਰ?
ਸਾਰੀ ਸੰਗਤ ਦੇ ਨਾਂ ਦੀ ਅਰਦਾਸ, ਬਾਬਾ ਜੀ ਦੇ ਨਾਂ ਦੀ ਅਰਦਾਸ।
ਬਾਬਾ ਦਾ ਦੋ ਦੁਕਾਨ ਤੇ ਕਾਕੇ ਲੈ ਕੇ ਨਾ
ਪ੍ਰਕਾਸ਼ ਸਿੰਘ ਦੇ ਨਾਂ ਦੀ ਅਰਦਾਸ, ਇਹਨਾਂ ਦੇ ਸਾਰੇ ਪਰਿਵਾਰ ਦੇ ਨਾਂ ਦੀ ਅਰਦਾਸ, ਸਾਰੀ ਸੰਗਤ ਦੇ ਨਾਂ ਦੀ ਅਰਦਾਸ।
ਤੇ ਇੱਧਰ ਆ ਜੀ ਜਲੇਬੀਆਂ ਦਾ ਲੰਗਰ। ਪੂਰੇ ਜ਼ੋਰਾਂ ਨਾਲ ਜਲੇਬੀਆਂ ਨਿਕਲਣ ਡਈਆਂ ਜੀ। ਤੇ ਸਾਰੀ ਸੰਗਤ ਵੇਖੋ। ਸੰਗਤ ਦੂਰੋਂ ਦੂਰੋਂ ਚੱਲ ਕੇ ਆਈ ਹੈ ਜੀ। ਆ ਜੀ ਏਕਮਜੀਤ ਸਿੰਘ ਜੀ, ਆ ਸਰਦਾਰ। ਹੁਣ ਬਾਬਾ ਜੀ ਦੀ ਚਾਦਰ ਲੱਗੇ ਆ ਜੀ ਚੜ੍ਹਾਉਣ। ਹਾਂਜੀ।
اللهم صل على سيدنا مولانا محمد۔ इन जगमग जगमग तारों में सरकार का आलम क्या होगा। اللهم صل على سيدنا مولانا محمد۔ اللهم صل على سيدنا مولانا محمد۔ ਜੈ ਲੱਖ ਦਾਤਾ ਸਰਕਾਰ, ये चादर को कबूल करो, आमीन। या गौस पाक सरकार, ये चादर को कबूल करो, आमीन। या पंजतन पाक, ये चादर को कबूल करो, आमीन। या जितने पीर फकीर औलिया, ये चादर को कबूल करो। या सच्ची सरकार, कर दो बेड़ा पार। ਬਿਸਮਿੱਲਾਹ ਬਿਨ ਅੱਲਾਹ, ਬਿਸਮਿੱਲਾਹ ਬਿਨ ਅੱਲਾਹ, ਬਿਸਮਿੱਲਾਹ ਬਿਨ ਅੱਲਾਹ। ਜੈਕਾਰਾ ਲੱਖ ਦਾਤਾ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ। ਜੈਕਾਰਾ ਬਾਬੇ ਗਰੀਬ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੱਸੋ ਬਾਬਾ ਜੀ ਮੁਖ ਕਿਹੜੀ ਗੱਲੋਂ ਮੋੜਿਆ, ਦੱਸੋ ਬਾਬਾ ਜੀ ਮੁਖ ਕਿਹੜੀ ਗੱਲੋਂ ਮੋੜਿਆ, ਕਿਹੜੀ ਗੱਲੋਂ ਮੋੜਿਆ, ਭਗਤਾਂ ਦਾ ਦਿਲ ਤੋੜਿਆ, ਕਿਹੜੀ ਗੱਲੋਂ ਮੋੜਿਆ, ਭਗਤਾਂ ਦਾ ਦਿਲ ਤੋੜਿਆ। ਦੱਸੋ ਪੀਰ ਜੀ, ਮੁਖ ਕਿਹੜੀ ਗੱਲੋਂ ਮੋੜਿਆ, ਦੱਸੋ ਬਾਬਾ ਜੀ, ਮੁਖ ਕਿਹੜੀ ਗੱਲੋਂ ਮੋੜਿਆ, ਕਿਹੜੀ ਗੱਲੋਂ ਮੋੜਿਆ, ਭਗਤਾਂ ਦਾ ਦਿਲ ਤੋੜਿਆ, ਕਿਹੜੀ ਗੱਲੋਂ ਮੋੜਿਆ, ਭਗਤਾਂ ਦਾ ਦਿਲ ਤੋੜਿਆ। ਦੱਸੋ ਬਾਬਾ ਜੀ, ਮੁਖ ਕਿਹੜੀ ਗੱਲੋਂ ਮੋੜਿਆ, ਦੱਸੋ ਬਾਬਾ ਜੀ, ਮੁਖ ਕਿਹੜੀ ਗੱਲੋਂ ਮੋੜਿਆ, ਕਿਹੜੀ ਗੱਲੋਂ ਮੋੜਿਆ, ਭਗਤਾਂ ਦਾ ਦਿਲ ਤੋੜਿਆ, ਕਿਹੜੀ ਗੱਲੋਂ ਮੋੜਿਆ, ਭਗਤਾਂ ਦਾ ਦਿਲ ਤੋੜਿਆ। ਦੱਸੋ ਬਾਬਾ ਜੀ, ਮੁਖ ਕਿਹੜੀ ਗੱਲੋਂ ਮੋੜਿਆ, ਦੱਸੋ ਪੀਰ ਜੀ, ਮੁਖ ਕਿਹੜੀ ਗੱਲੋਂ ਮੋੜਿਆ, ਕਿਹੜੀ ਗੱਲੋਂ ਮੋੜਿਆ, ਭਗਤਾਂ ਦਾ ਦਿਲ ਤੋੜਿਆ, ਕਿਹੜੀ ਗੱਲੋਂ ਮੋੜਿਆ, ਭਗਤਾਂ ਦਾ ਦਿਲ ਤੋੜਿਆ। ਦੱਸੋ ਬਾਬਾ ਜੀ, ਮੁਖ ਕਿਹੜੀ ਗੱਲੋਂ ਮੋੜਿਆ। ਜੈਕਾਰਾ ਲੱਖ ਦਾਤਾ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਮੰਮੀ ਦਾ ਕੀ ਹਾਲ ਵਾ?
ਠੀਕ ਠਾਕ ਜੀ। ਅੱਛਾ, ਡੈਡੀ ਦਾ? ਸਭ ਠੀਕ ਠਾਕ।
ਤੇ ਨਹੀਂ ਮਾਈ ਆਪਣੀ ਨੂੰ ਨਾਲ ਲੈ ਆਉਂਦਾ।
ਆ ਹੁਣ ਜੀ ਲੰਗਰ ਵਰਤਾਇਆ ਜਾ ਰਿਹਾ ਆ ਤੇ ਸੇਵਾ ਕਰਨ ਡਏ ਆ। ਵੇਸਣ ਦੀ ਕੜ੍ਹੀ, ਚੌਲ, ਦਾਲ, ਪ੍ਰਸ਼ਾਦੇ, ਨਾਲ ਗਰਮਾ ਗਰਮ ਜਲੇਬ ਤੇ ਸਾਰੀ ਸੰਗਤ ਛਕਣ ਡਈ ਆ ਜੀ।